ਪੰਜਾਬ ਰਾਜ ਮਾਪੇ ਬਚਾਓ ਐਕਸ਼ਨ ਕਮੇਟੀ ਵੱਲੋਂ ਸੰਦੀਪ ਸਿੰਘ ਰਾਜੂ ਨੂੰ ਪੰਜਾਬ ਰਾਜ ਮਾਪੇ ਬਚਾਓ ਐਕਸ਼ਨ ਕਮੇਟੀ ਦਾ ਚੇਅਰਮੈਨ ਨਿਯੁਕਤ ਕੀਤਾ ਗਿਆ ਹੈ। ਇਸ ਮੌਕੇ ਉਹਨਾਂ ਦੱਸਿਆ ਕਿ ਜਿਹੜੀ ਜ਼ਿੰਮੇਵਾਰੀ ਉਹਨਾਂ ਨੂੰ ਸੌਂਪੀ ਹੈ, ਉਹ ਉਸ ਨੂੰ ਤਨਦੇਹੀ ਨਾਲ ਨਿਭਾਉਣਗੇ ਤੇ ਸਕੂਲਾਂ ਦੀ ਇੰਸਪੈਕਸ਼ਨ ਕਰਨ ਲਈ ਘੱਟ ਗਿਣਤੀ ਦੇ ਲੋਕ ਭਲਾਈ ਸੰਸਥਾ ਵੱਲੋਂ ਸੱਤ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਹੈ। ਜ਼ਿਕਰਯੋਗ ਹੈ ਕਿ ਨਿੱਜੀ ਸਕੂਲ ਬੱਚਿਆਂ ਦੀ ਸਿੱਖਿਆ ਦੀ ਆੜ ਵਿੱਚ ਮਹਿੰਗੀਆਂ ਕਿਤਾਬਾਂ ਤੇ ਫੀਸਾਂ ਥੋਪ ਰਹੇ ਹਨ, ਜਿਨ੍ਹਾਂ ਦਾ ਪੱਕਾ ਹੱਲ ਨਿਕਲਦਾ ਨਹੀਂ ਨਜ਼ਰ ਆ ਰਿਹਾ ਸੀ ਤੇ ਇਹਨਾਂ ਸਕੂਲਾਂ ਨੇ ਮੋਨੋਪੋਲੀ ਬਣਾ ਕੇ ਮਾਪਿਆਂ ਨੂੰ ਲੱਖਾਂ ਰੁਪਏ ਦਾ ਬੋਝ ਪਾਇਆ ਜਾ ਰਿਹਾ ਸੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਸਾਡੀ ਕਵਰੇਜ ਕਰਨ ਦਾ ਉਹਨਾਂ ਨੇ ਸਾਨੂੰ ਇਹ ਮੌਕਾ ਦਿੱਤਾ। ਪੰਜਾਬ ਰਾਜ ਮਾਪੇ ਬਚਾਓ ਕਮੇਟੀ ਦੇ ਮੈਨੂੰ ਐਕਸ਼ਨ ਕਮੇਟੀ ਦੇ ਚੇਅਰਮੈਨ ਵਜੋਂ ਅੱਜ ਸਰਦਾਰ ਸਤਨਾਮ ਸਿੰਘ ਜੀ ਗਿੱਲ, ਘੱਟ ਗਿਣਤੀ ਲੋਕ ਭਲਾਈ ਸੰਸਥਾ ਦੇ ਪ੍ਰਧਾਨ, ਜਿਨ੍ਹਾਂ ਨੇ ਮੈਨੂੰ ਇਸ ਐਕਸ਼ਨ ਕਮੇਟੀ ਦੇ ਚੇਅਰਮੈਨ ਵਜੋਂ ਅਹੁਦਾ ਸੰਭਾਲਣ ਦਾ ਮੌਕਾ ਬਖਸ਼ਿਆ। ਮੈਂ ਇਹੋ ਹੀ ਸਾਰੇ ਸਕੂਲਾਂ ਨੂੰ ਅਪੀਲ ਕਰਦਾ ਕਿ ਵੇਖੋ, ਜਿਹੜਾ ਵੀ ਸੈਂਟਰ ਗੌਰਮੈਂਟ ਵੱਲੋਂ ਕੋਈ ਜਿਹੜੀਆਂ ਮਤਲਬ ਆਉਂਦੀਆਂ ਵਾ ਓਪਰਚੁਨਿਟੀਆਂ, ਉਹ ਬੱਚਿਆਂ ਤੱਕ ਪਹੁੰਚਣੀਆਂ ਚਾਹੀਦੀਆਂ। ਹੁਣ ਸਮਾਂ ਕੀ ਆ ਗਿਆ ਕਿ ਇਹਨੂੰ ਪੜ੍ਹਾਈ ਨਹੀਂ, ਇਹਨੂੰ ਬਿਜ਼ਨਸ ਬਣਾ ਲਿੱਤਾ ਗਿਆ ਸਕੂਲਾਂ ਵੱਲੋਂ। ਐਕਸ਼ਨ ਕਮੇਟੀ ਦਾ ਮੇਨ ਮੁੱਦਾ ਬਣਾਉਣ ਦਾ ਇਹੋ ਹੀ ਸੀ ਕਿ ਜਦੋਂ ਪਹਿਲੋਂ ਵੀ ਮਾਪੇ ਸਕੂਲਾਂ ਪ੍ਰਤੀ ਧਰਨੇ ਲਗਾਉਂਦੇ ਰਹੇ ਨੇ, ਫੀਸਾਂ ਪ੍ਰਤੀ, ਕਿਤਾਬਾਂ ਪ੍ਰਤੀ, ਪਰ ਉਹਨਾਂ ਨੂੰ ਸਕੂਲ ਮਾਫੀਆ ਵੱਲੋਂ ਮਤਲਬ ਪ੍ਰਸ਼ਾਸਨ ਨਾਲ ਮਿਲ ਕੇ ਉਹਨਾਂ ਦੇ ਲਾਠੀਚਾਰਜ ਕਰਕੇ ਉਹਨਾਂ ਦੇ ਧਰਨੇ ਉਠਾ ਦਿੱਤੇ ਗਏ। ਉਹਨਾਂ ਦੀ ਸੁਣਵਾਈ ਕਰਨ ਵਾਲਾ ਕੋਈ, ਅਗਵਾਈ ਕਰਨ ਵਾਲਾ ਕੋਈ ਨਹੀਂ ਸੀ। ਇਸ ਆਧਾਰ ਤੇ ਹੀ ਸਾਡੇ ਪ੍ਰਧਾਨ, ਘੱਟ ਗਿਣਤੀ ਲੋਕ ਭਲਾਈ ਸੰਸਥਾ ਦੇ ਪ੍ਰਧਾਨ ਸਰਦਾਰ ਸਤਨਾਮ ਸਿੰਘ ਗਿੱਲ ਜੀ ਨੇ ਇਹ ਬੀੜਾ ਉਠਾਇਆ, ਜੋ ਕਿ ਪੁਰਾਣੇ ਸਮੇਂ ਤੋਂ ਇਸ ਸੰਸਥਾ ਦੇ ਨਾਲ ਜੁੜੇ ਹੋਏ ਨੇ ਤੇ ਕਾਫੀ ਲੋਕਾਂ ਦੇ ਹੱਕ, ਜੋ ਹੱਕ ਬਣਦੇ ਸੀ, ਉਹਨਾਂ ਨੂੰ ਦਵਾਏ।